ਹਲਕਾ ਸਾਹਨੇਵਾਲ ਅਧੀਨ ਆਉਂਦੇ ਨਗਰ ਨਿਗਮ ਦੇ ਵਾਰਡ ਨੰਬਰ 22 ਵਿਖੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਸੀਵਰ ਲਾਈਨ ਵਿਛਾਉਣ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਵਾਰਡ ਨਿਵਾਸੀਆਂ ਦੀਆਂ ਮੁਸ਼ਕਲਾਂ ਵੀ ਸੁਣੀਆਂ। ਕੌਂਸਲਰ ਜਸਪਾਲ ਸਿੰਘ ਗਰੇਵਾਲ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਕੌਂਸਲਰ ਦੀਆਂ ਚੋਣਾਂ ਦੌਰਾਨ ਲੋਕਾਂ ਨਾਲ ਜੋ ਵੀ ਵਾਅਦੇ ਕੀਤੇ ਗਏ ਸਨ, ਉਹ ਜਲਦ ਪੂਰੇ ਕੀਤੇ ਜਾਣਗੇ। ਇਸ ਮੌਕੇ ਤੇ ਵਾਰਡ ਨਿਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਵਾਰਡ ਨੰਬਰ 22 ਦੇ ਵਿੱਚ ਗਣਪਤੀ ਵਿਹਾਰ ਦੇ ਵਿੱਚ ਜਿਹੜਾ ਸੀਵਰੇਜ ਦੀ ਬਹੁਤ ਲੰਬੇ ਸਮੇਂ ਤੋਂ ਪ੍ਰੋਬਲਮ ਸੀਗੀ, ਹਰ ਸਾਲ ਉਹਦੀ ਮੁਰੰਮਤ ਕਰਾਉਂਦੇ ਸੀ, ਕੋਈ ਪੈਪ ਪਾ ਕੇ ਦੇਖ ਲਏ, ਪਰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਸੋ ਅੱਜ ਧੰਨਵਾਦੀ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੂੰ ਬੇਨਤੀ ਲਗਾਈ ਕਿ ਸਾਡੇ ਇਸ ਵਾਰਡ ਦੇ ਵਿੱਚ ਜਿਹੜਾ ਸੀਵਰੇਜ ਦੀ ਪ੍ਰੋਬਲਮ ਹੈ ਤੇ ਕਰੋੜਾਂ ਰੁਪਇਆ ਦੀ ਜਿਹੜੀ ਉਹਨਾਂ ਨੇ ਗ੍ਰਾਂਟ ਸਾਨੂੰ ਜਾਰੀ ਕਰਵਾਈ। ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਗਲੀਆਂ ਨਾਲੀਆਂ ਸੀਵਰੇਜ ਵਾਸਤੇ ਜਿਹੜਾ 5 ਕਰੋੜ ਦੀ ਗ੍ਰਾਂਟ ਆਪਣੇ ਹਲਕੇ ਦੇ ਵਿੱਚ ਜਿਹੜੇ ਪੰਜ ਵਾਰਡਾਂ ਦੇ ਵਿੱਚ ਆਏ ਆ। ਸੋ ਜਿਹੜਾ ਸੀਵਰੇਜ ਦਾ ਕੰਮ ਹੈ, 98 ਲੱਖ ਰੁਪਏ ਦਾ ਜਿਹੜਾ ਕੰਮ ਦਾ ਅੱਜ ਉਦਘਾਟਨ ਕੀਤਾ ਗਿਆ। ਨਾਲ ਮੰਦਰ ਵਾਲੀ ਗਲੀ ਦਾ ਜਿਹੜਾ ਬੁਰਾ ਹਾਲ ਸੀ, ਉਹਦਾ ਉਦਘਾਟਨ ਕੀਤਾ ਗਿਆ। ਸੋ ਪੂਰੇ ਵਾਰਡ ਨੰਬਰ 22 ਦੇ ਵਾਸੀਆਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਸੋ ਕੌਂਸਲਰ ਸਾਹਿਬ ਨੂੰ ਵਧਾਈ ਹੈ ਕਿ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਅੱਜ ਇਹ ਕੰਮ ਹੋ ਰਿਹਾ। ਸੋ ਜਸਪਾਲ ਸਿੰਘ ਗਰੇਵਾਲ, ਕਿਉਂਕਿ ਬਹੁਤ ਕੌਂਸਲਰ ਆਏ, ਬਹੁਤ ਕੌਂਸਲਰ ਗਏ ਇਸ ਵਾਰਡ ਦੇ, ਸੋ ਪਹਿਲਾ ਕੌਂਸਲਰ ਜਿਹਨੇ ਪਰਮਾਨੈਂਟ ਜਿਹੜਾ ਹੱਲ ਨਾਲ ਹੋ ਕੇ ਕਰਵਾਇਆ। ਸੋ ਮੈਂ ਕੌਂਸਲਰ ਸਾਹਿਬ ਨੂੰ ਵੀ ਵਧਾਈ ਦਿੰਦਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਦਿਲੋਂ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 22 ਚ ਮੈਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਲੁਧਿਆਣੇ ਦੀ ਆਨ ਸ਼ਾਨ ਮਾਨ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦਾ ਮੈਂ ਧੰਨਵਾਦੀ ਹਾਂ, ਰਿਣੀ ਹਾਂ ਵੀ ਜਿਨ੍ਹਾਂ ਨੇ ਇਸ 22 ਨੰਬਰ ਵਾਰਡ ਦੀ ਬਹੁਤ ਦੇਰ ਦੀ ਮੰਗ ਸੀ, ਜਿਹੜੇ ਲੋਕਾਂ ਨੂੰ ਦਿੱਕਤ ਆ ਰਹੀ ਸੀ ਤਕਰੀਬਨ ਕਾਫੀ ਦੇਰ ਤੋਂ, ਅੱਜ ਉਹਨਾਂ ਨੇ ਹੱਲ ਕੀਤਾ। ਸੀਵਰ ਦੇ 98 ਲੱਖ ਦੇ ਪ੍ਰੋਜੈਕਟ ਦਾ ਮਾਣ ਆ ਵੀ 98 ਲੱਖ ਬਖਸ਼ਿਆ, ਵਾਟਰ ਸਪਲਾਈ ਦਾ 74 ਲੱਖ ਦਾ ਕੰਮ ਆ, ਉਹ ਵਾਰਡ ਨੰਬਰ 22 ਨੂੰ ਦਿੱਤਾ। ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਮੰਤਰੀ ਸਾਹਿਬ ਅੱਗੇ ਡਿਮਾਂਡ ਰੱਖੀ ਸੀ, ਸਾਡਾ ਬਾਬਾ ਬਾਲਕ ਨਾਥ ਮੰਦਿਰ ਗਣਪਤੀ ਵਿਹਾਰ ਗਲੀ ਨੰਬਰ 1 ਦੇ ਵਿੱਚ ਉਹ ਸੜਕ ਬਿਲਕੁਲ ਕੱਚੀ ਸੀ। ਅੱਜ ਮੰਤਰੀ ਸਾਹਿਬ ਨੇ ਵਿਸ਼ਵਾਸ ਦਿੱਤਾ, ਇਹਨੂੰ ਕੱਲ੍ਹ ਨੂੰ ਸ਼ੁਰੂ ਕੀਤੀ ਜਾਏਗੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਤੇ ਸਾਰੇ ਆਏ ਹੋਏ ਸੱਜਣਾਂ ਦਾ। ਜੀ ਆਇਆਂ।
ਸਰ, ਕਿਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਸੀ ਪਹਿਲਾਂ, ਅੱਜ ਜਿਹੜਾ ਇਹ ਸੀਵਰੇਜ ਦਾ ਉਦਘਾਟਨ ਮੰਤਰੀ ਸਾਹਿਬ ਕਰਨ ਪਹੁੰਚੇ ਇੱਥੇ?
ਇਹ ਪਹਿਲਾਂ ਇਦਾਂ ਕਰਕੇ ਗੱਲ ਸੀ ਜੀ, ਛੋਟਾ ਸੀਵਰੇਜ ਸੀਗਾ, ਪਾਣੀ ਨਿਕਾਸ ਹੁੰਦਾ ਨਹੀਂ ਸੀਗਾ ਤੇ ਪਾਣੀ ਬੈਕ ਹੁੰਦਾ ਸੀਗਾ।
ਆਹ ਗਲੀ ਸਾਰੀ ਭਰ ਜਾਂਦੀ ਸੀ, ਆਹ ਆਪਣੇ ਹੌਦੀਆਂ ਹੌਦੀਆਂ ਸਾਰੀ ਟੁੱਟੀਆਂ ਭੱਜੀਆਂ ਸੀ, ਇਸ ਕਰਕੇ ਜੀ ਉਦਘਾਟਨ ਕੀਤਾ ਗਿਆ ਹਾਂਜੀ, ਇਹਨਾਂ ਦੀ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਇਹਨਾਂ ਦੀ ਜੀ।
ਜੀ। ਬਰਸਾਤਾਂ 'ਚ ਮੁਸ਼ਕਲ ਆਉਂਦੀ ਸੀ?
ਹੁਣੀ ਬਹੁਤ ਮੁਸ਼ਕਲ ਸੀ ਜੀ। ਬਰਸਾਤਾਂ ਲਿਆਉਣੀਆਂ ਨੇ।
ਕਿੰਨੇ ਸਮੇਂ ਦੀ ਮੰਗ ਕਰ ਰਹੇ ਸੀ ਇਹ ਤੁਸੀਂ?
ਮੰਗ ਤਾਂ ਐਤਕੀ ਹੋਈ ਜੀ ਹੋਵੇ ਪਤਾ ਨਹੀਂ ਪੰਜ ਸੱਤ, ਹਾਂਜੀ, 6-7 ਮਹੀਨੇ ਹੋ ਗਏ, ਸਾਰੇ ਰੱਖ ਲਓ।
7 ਮਹੀਨੇ ਹੋ ਗਏ। 7 ਮਹੀਨੇ ਦੇ।
ਹਾਂਜੀ।
ਤੇ ਹੁਣ ਮੁਸ਼ਕਲ ਦਾ ਹੱਲ ਹੋ ਗਿਆ ਜੀ ਹੁਣ?
ਹਾਂ, ਹੱਲ ਚਲੋ ਕਿਰਪਾ ਹੋ ਗਈ ਇਹਨਾਂ ਦੀ।
ਠੀਕ ਹੈ।